ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਮੈਂ ਰਵੀ ਗਿੱਲ, ਭਗਵਾਨ ਵਾਲਮੀਕੀ ਆਦਿ ਧਰਮ ਸਮਾਜ ਤੋਂ ਜ਼ਿਲ੍ਹਾ ਪ੍ਰਧਾਨ, ਕਿਉਂਕਿ ਇਲਾਕਾ ਨਿਵਾਸੀਆਂ ਦੇ ਨਾਲ ਜਿਹੜਾ ਅਸੀਂ ਆਏ ਹਾਂ ਅੱਜ, ਅਜੇ ਹੋਰ ਜਿਹੜੇ ਬੰਦੇ ਅਸੀਂ ਬਾਹਰ ਖਿਲਾਰ ਆਏ ਹਾਂ ਕਿ ਅਫਸਰਾਂ ਦੇ ਕੋਲ ਜਿਹੜਾ ਕਿ ਜ਼ਿਆਦਾ ਬੰਦੇ ਅਸੀਂ ਨਹੀਂ ਲੈ ਕੇ ਆ ਸਕਦੇ। ਠੀਕ ਹੈ ਜੀ। ਇਹ ਗੱਲ ਇਦਾਂ ਹੈ ਕਿ ਸਾਨੂੰ ਪਿਛਲੀ ਵਾਰ ਵੀ ਵਿਸ਼ਵਾਸ ਦਿਵਾਇਆ, ਅਸੀਂ ਮੰਗ ਪੱਤਰ ਦਿੱਤਾ, ਐਸਪੀ ਤਿੰਨ ਹਰਪਾਲ ਸਿੰਘ ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀਗਾ ਕਿ ਅਸੀਂ ਜਿਹੜਾ ਕਿ ਕਾਰਵਾਈ ਸਾਰੀ ਕਰਾਂਗੇ, ਬੰਦੇ ਅਰੈਸਟ ਕਰਾਂਗੇ, ਜਿਸ ਦੇ ਵਿੱਚ ਕੋਈ ਸਾਡੇ ਬੰਦੇ ਅਰੈਸਟ ਨਹੀਂ ਹੋਏ, ਕਿਉਂਕਿ ਅੱਧੀ ਰਾਤ ਆ ਕੇ ਉਹ ਮੂੰਹ ਬੰਨ ਕੇ ਘੁੰਮਦੇ ਆ। ਤੇ ਪੁਲਿਸ ਕੋਲ ਜਾਂਦੇ ਆ, ਐਸਐਚਓ ਸਾਹਿਬ ਕੋ, ਉਹ ਕਹਿੰਦੇ ਜੀ ਤੁਸੀਂ ਫੜ ਕੇ ਫੜਾਓ। ਅਸੀਂ ਫੜ ਕੇ ਫੜਾਵਾਂਗੇ ਤੇ ਸਾਡੇ ਬੱਚੇ ਕੌਣ ਸਾਂਭੂਗਾ? ਤੇ ਸ਼ਰੇਆਮ ਰਿਵਾਲਵਰ ਲੈ ਕੇ ਘੁੰਮਣ ਡਿਆ। ਉਸ ਤੋਂ ਬਾਅਦ ਇੱਕ ਹੋਰ ਘਟਨਾ ਹੋ ਗਈ ਹੈ ਪਿੰਡ ਦੇ ਵਿੱਚ ਕਿ ਮੋਹਕਮਪੁਰੇ ਦੇ ਮੁੰਡਿਆਂ ਨੇ ਆ ਕੇ ਗੋਲੀ ਮਾਰਤੀ। ਤੇ ਸਪੋਜ਼ ਕਰੋ ਜੇ ਉਹਨਾਂ ਨੇ ਦਾਤਰ ਮਾਰੇ ਇਹਨਾਂ ਨੂੰ ਤੇ ਗੋਲੀ ਵੀ ਮਾਰਨ ਤੋਂ ਘੱਟ ਨਹੀਂ ਆ। ਤੇ ਅਜੇ ਤੱਕ ਵੀ ਉਹ ਇਹਨਾਂ ਦੇ ਮਗਰ ਪਏ। ਅਸੀਂ ਕਿਹਾ ਕਿ ਰਿਸ਼ਤੇਦਾਰ ਚੁੱਕੋ, ਕੋਈ ਰਿਸ਼ਤੇਦਾਰ ਨਹੀਂ ਚੁੱਕਣ ਦੇ। ਅਸੀਂ ਕੱਲ ਵੀ ਗਏ, ਪਰਸੋਂ ਵੀ, ਉੱਤੋਂ ਸਾਨੂੰ ਟਿੱਚਰਾਂ ਕਰਦੇ ਆ ਕਿ ਅਸੀਂ ਕਹਿੰਦੇ ਆ ਕਿ ਬੰਬ ਡਿੱਗ ਪਵੇ ਕਲਰਾਂ 'ਚ ਜਦੋਂ ਲੜਾਈ ਲੱਗੇ। ਸਾ ਅਸੀਂ ਬੜੇ ਪਰੇਸ਼ਾਨ ਆ ਜੀ ਕਲਰਾਂ ਤੋਂ, ਐਸਐਚਓ ਸਾਹਿਬ ਨੇ ਜ਼ਬਾਨੀ ਕਿਹਾ।
ਅੱਜ ਕੀ ਮੰਗ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਜੇਕਰ ਸਾਡੀ ਕਾਰਵਾਈ ਨਾ ਹੋਈ ਤੇ ਅਸੀਂ ਤੀਹ ਤਰੀਕ ਵਾਲੇ ਦਿਨ ਰਾਮ ਤਲਾਈ ਚੌਂਕ ਜਿਹੜਾ ਵਾ ਬੰਦ ਕਰਾਂਗੇ, ਸਾਰਾ ਮਹੱਲਾ ਨਿਵਾਸੀ।
ਭਾਜੀ, ਮੇਰਾ ਨਾਮ ਧਰਮਿੰਦਰ।
ਕੀ ਮਾਮਲਾ?
ਮਾਮਲਾ ਭਾਜੀ ਇਹੋ ਹੀ ਕਿ ਛੱਬੀ ਸਤਾਈ ਦਿਨ ਹੋ ਗਏ ਆ, ਸਾਡਾ ਕੰਮ ਜਿਹੜਾ ਉੱਥੇ ਦਾ ਉੱਥੇ ਹੀ ਲਮਕਿਆ, ਪੈਂਡਿੰਗ ਪਿਆ। ਅੱਗੇ ਵੀ ਅਸੀਂ ਮੰਗ ਪੱਤਰ ਦਿੱਤਾ, ਉਦੋਂ ਵੀ ਕੋਈ ਸੁਣ- ਸੁਣਵਾਈ ਨਹੀਂ। ਐਸਬੀ ਤਿੰਨ ਹਰਪਾਲ ਸਿੰਘ ਨੂੰ ਸਾਨੂੰ ਆਸ਼ਵਾਸਨ ਦਿੱਤਾ ਸੀ, ਪਰ ਉਹ ਗੱਲਾਂ ਜਿਹੜੀਆਂ ਹਵਾ 'ਚ ਹੀ ਰਹਿ ਗਈਆਂ ਵਾ। ਉਹਦੇ ਵਿੱਚ ਨਾ ਤੇ ਥਾਣੇ ਵਾਲਿਆਂ ਕੋਈ ਐਕਸ਼ਨ ਲਿਆ ਤੇ ਨਾ ਇਹਨਾਂ ਨੇ ਕੋਈ ਉਤੋਂ ਉਹਨਾਂ ਨੂੰ ਥੱਲੇ ਕਾਲ ਕੀਤੀ ਵੀ ਇਹਨਾਂ ਦਾ ਮਸਲਾ ਸੁਲਝਾਓ। ਉਹ ਉੱਥੇ ਦਾ ਉੱਥੇ ਪਿਆ ਵਾ। ਹੁਣ ਵੀ ਅਸੀਂ ਮੰਗ ਪੱਤਰ ਦਿੱਤਾ ਵਾ, ਮੰਗ ਪੱਤਰ ਤੇ ਜਨਾ ਅਸੀਂ ਅਹ, ਸੁਣਵਾਈ ਹੋਈ ਤੇ ਅਸੀਂ ਅਸੀਂ ਤੀਹ ਤਰੀਕ ਨੂੰ ਰਾਮ ਤਲਾਈ ਚੌਂਕ ਬੰਦ ਕਰਾਂਗੇ। ਜੇ ਨਾ ਇਹਨਾਂ ਨੇ ਸਾਡਾ ਮਸਲਾ ਹੱਲ ਕੀਤਾ ਤਾਂ ਅਸੀਂ ਇਹਨਾਂ ਦੀਆਂ ਚੀਕਾਂ ਕਢਾਵਾਂਗੇ ਫਿਰ ਜਿੱਦਾਂ ਹੁੰਦੀਆਂ ਵਾ। ਤੇ ਇਹਨਾਂ ਨੇ ਵੀ ਇਹ ਮੰਨ ਲਓ ਵੀ ਜੇ ਜੇ ਸੁਣਵਾਈ ਹੁੰਦੀ ਆ ਤੇ ਚੰਗੇ ਭਲੇ ਦੀ ਹੁੰਦੀ ਆ। ਉਹ ਇਹਨਾਂ ਦੇ ਕਾਂਡ ਤੋਂ ਬਗੈਰ ਬਾਅਦ ਦੋ ਕਾਂਡ ਹੋਏ ਪਿੰਡ 'ਚ, ਮੂੰਹਪੁਰਿਆਂ ਬੰਦਿਆਂ ਚਲੋ ਕੀਤੇ ਆ ਕਿ ਮੂੰਹ ਬੰਦੇ, ਸਾਨੂੰ ਨਹੀਂ ਪਤਾ ਕਿਸੇ ਬੰਦੇ ਦਾ ਕੀਤਾ ਕਿ ਨਹੀਂ ਕੀਤਾ। ਉਹਨਾਂ ਦੀ ਸੁਣਵਾਈ ਮਿੰਟ ਤੋਂ ਪਹਿਲੇ ਕੀਤੀ ਇਹਨਾਂ ਨੇ। ਉਹ ਬੰਦੇ ਅਰੈਸਟ ਵੀ ਕੀਤੇ ਆ, ਸਲਾਖਾਂ ਪਿੱਛੇ ਵੀ ਘੱਲੇ ਆ, ਪਰ ਦੋ ਦਿਨਾਂ 'ਚ।
ਦੋ ਦਿਨਾਂ 'ਚ।
ਪਰ ਸਾਡਾ ਜਿਹੜਾ ਮਸਲਾ ਉੱਥੇ ਦਾ ਉੱਥੇ ਪੈਂਡਿੰਗ ਪਿਆ ਵਾ।
ਇੰਸਟਾ ਦੇ ਉੱਤੇ ਪਾਉਣ ਦੇ
ਇਸ ਸ਼ਰੇਆਮ ਇੰਸਟਾ ਦੇ ਸ਼- ਸਟੋਰੀਆਂ ਚੱਲਣ ਡੀਆਂ ਉਹਨਾਂ ਦੀਆਂ।
ਰੋਜ਼ ਨਵੀਂ।
ਰੋਜ਼ ਨਵੀਂ ਤੋਂ ਨਵੀਂ ਵਾਰਦਾਤ ਕਰਕੇ ਉਸ ਵੇਲੇ ਸਟੋਰੀ ਪਾਉਂਦੇ ਆ, ਪਰ ਪੁਲਿਸ ਸੁੱਤੀ ਪਈ ਆ।
ਅਸੀਂ ਜਾਂਦੇ ਹਾਂ ਤੇ
ਅਸੀਂ ਜਾਂਦੇ ਆ ਤੇ ਗੌਂਗਲਾਂ ਦੇ ਮਿੱਟੀ ਝਾੜਦੇ ਆ, ਕਹਿੰਦੇ ਆ ਪਾਕਿਸਤਾਨ ਦੀ ਜਿੱਦਣ ਜੰਗ ਲੱਗੀ, ਅਸੀਂ ਕਹਿੰਦੇ ਵੀ ਸਭ ਤੋਂ ਪਹਿਲੇ ਬੰਬ ਜਿਹੜਾ ਕਲਰਾਂ 'ਚ ਡਿੱਗੇ।
ਐਸਐਚਓ ਸਾਹਿਬ।
ਇਹ ਐਸਐਚਓ ਸਾਹਿਬ ਦੇ ਬਿਆਨ ਆ।